ਮੈਂ ਰਾਜਕੁਮਾਰ ਸੱਭਰਵਾਲ, ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਧਸ ਵਾਈਸ ਪ੍ਰਧਾਨ ਪੰਜਾਬ, E-ਰਿਕਸ਼ਾ ਯੂਨੀਅਨ ਦਾ ਪ੍ਰਧਾਨ। ਮੈਂ ਇਹ ਬੇਨਤੀ ਅੱਜ ਡੀਸੀ ਸਾਹਿਬ ਨੂੰ ਕਰਨ ਆਇਆ ਵੀ ਡੀਸੀ ਸਾਹਿਬ, ਇਹ ਗਰੀਬ ਬੰਦੇ ਆ। ਇਹ ਸਾਡਾ ਸ਼ਹਿਰ ਛੋਟਾ ਹੋਣ ਦੇ ਕਾਰਨ ਅੰਬੇਡਕਰ ਚੌਂਕ ਤੋਂ ਲੈ ਕੇ ਨਹਿਰੂ ਗੇਟ ਚੌਂਕ ਤੱਕ ਵਾ, ਉਹਦੇ ਵਿੱਚ ਐਟੋ, E-ਰਿਕਸ਼ਾ, ਹੋਰ ਗੱਡੀਆਂ ਜਿਹੜੀਆਂ ਫਸਦੀਆਂ ਆ, ਉਹ ਨਾ ਫਸਾਈਆਂ ਜਾਣ। ਮੈਂ ਕਹਿੰਦਾ ਵੀ ਇਹਨਾਂ ਗਰੀਬਾਂ ਨੂੰ ਕਿਤੇ ਰੋਡਵੇ ਦੇ ਅੰਦਰ ਜਗ੍ਹਾ ਦਿੱਤੀ ਜਾਵੇ, ਜਿੱਥੇ ਆਪਣੀਆਂ E-ਰਿਕਸ਼ਾ ਚਾਰ ਪੰਜ ਲਾ ਲੈਣ, ਚਾਰ ਪੰਜ ਆਈ ਜਾਣ ਤੇ ਚਾਰ ਪੰਜ ਜਾਈ ਜਾਣ, ਨਾ ਬਾਹਰ ਕਿਤੇ ਪਬਲਿਕ ਨੂੰ ਤੰਗੀ ਆਵੇ, ਨਾ ਕਿਸੇ ਰਾਹਗੀਰ ਨੂੰ ਤੰਗੀ ਆਵੇ, ਨਾ ਕਿਸੇ ਹੋਰ ਗੱਡੀ ਨੂੰ ਤੰਗੀ ਆਵੇ। ਇਸ ਕਰਕੇ ਡੀਐਸਪੀ ਸਾਹਿਬ ਦੇ ਅੱਜ, ਡੀਸੀ ਸਾਹਿਬ ਦੇ ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਸਾਡੀ ਜਿਹੜੀ ਆ ਬੇਨਤੀ ਹੈ ਕਬੂਲ ਕੀਤੀ ਜਾਵੇ। ਜੇ ਅਗਰ ਰੋਡਵੇ ਦੇ ਅੰਦਰ ਨਹੀਂ ਜਗ੍ਹਾ ਮਿਲਦੀ ਤਾਂ ਇਹਨਾਂ ਨੂੰ ਕਿਤੇ ਹੋਰ ਜਗ੍ਹਾ ਜਿਹੜੀ ਆ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ।
ਪਹਿਲਾਂ ਵੀ ਕੋਈ ਗੱਲਬਾਤ ਹੋਈ ਡੀ ਸਾਹਿਬ ਨਾਲ ਇਸ ਬਾਰੇ?
ਨਹੀਂ, ਡੀਸੀ ਸਾਹਿਬ ਨਾਲ ਸਾਡੀ ਪਹਿਲਾਂ ਨਹੀਂ ਕੋਈ ਗੱਲ ਹੋਈ। ਅੱਜ ਅਸੀਂ ਪਹਿਲੀ ਵਾਰੀ ਮੰਗ ਪੱਤਰ ਦੇਣ ਆਏ ਆ। E-ਰਿਕਸ਼ਾ ਜਿਹੜੀਆਂ ਆ, ਇਹ ਸੈਂਟਰ ਸਰਕਾਰ ਨੇ ਬਣਾਈਆਂ ਆ, ਸੈਂਟਰ ਸਰਕਾਰ ਦੀ ਦੇਣ ਵਾ ਇਹ। ਸੈਂਟਰ ਸਰਕਾਰ ਦੇ ਕਹਿਣ ਤੇ ਵੀ ਜਿੰਨੀਆਂ ਡੀਜ਼ਲ ਗੱਡੀਆਂ ਸਾਰੀਆਂ ਬੰਦ ਕੀਤੀਆਂ ਜਾਊਗੀਆਂ, E-ਰਿਕਸ਼ਾ ਜਿਹੜੀਆਂ ਆ ਇਹ ਜਿਹੜੀਆਂ ਚਲਾਈਆਂ ਜਾਣਗੀਆਂ।